ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਸਤਿਗੁਰਾਂ ਦੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਆਸਾ ਰਾਗ ਵਿੱਚ ਸ਼ਬਦ ਸੰਪੂਰਨ ਹੋਏ ਹਨ। ਅਗਲਾ ਸ਼ਬਦ ਜੋ ਪੰਚਮ ਪਾਤਸ਼ਾਹ ਜੀ ਅਸ਼ਟਪਦੀਆਂ ਵਾਲੇ ਸ਼ਬਦ ਆਰੰਭ ਹੁੰਦੇ ਹਨ। ਪਿਛਲੇ ਸ਼ਬਦਾਂ ਦੇ ਵਿੱਚ ਬਾਈ ਸ਼ਬਦ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਦੇ, ਪੰਦਰਾਂ ਸ਼ਬਦ ਜੋ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ, ਕੁੱਲ ਸੈਂਤੀ ਸ਼ਬਦ ਸੰਪੂਰਨ ਹੋਏ। ਮਹਾਰਾਜ ਜੀ ਨਾਲ ਦੀ ਨਾਲ ਸ਼ਬਦਾਂ ਦੀ ਤਰਤੀਬ ਦੇ ਮੁਤਾਬਕ ਮਹਾਰਾਜ ਜੀ ਗਿਣਤੀ ਲਿਖਦੇ ਹਨ, ਕਿਉਂਕਿ ਮਹਾਰਾਜ ਜੀ ਮੋਹਰ ਲਾਉਂਦੇ ਹਨ ਨਾਲ ਦੀ ਨਾਲ ਕਿ ਬਾਣੀ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਰਲ ਵੰਡ ਨਾ ਹੋ ਸਕੇ, ਇਸ ਕਰਕੇ ਗਿਣਤੀ ਹੁੰਦੀ ਹੈ ਸ਼ਬਦਾਂ ਦੀ। ਸਾਰੇ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਵਿੱਚ ਇਸੇ ਤਰ੍ਹਾਂ ਹੀ ਗਿਣਤੀ ਚੱਲਦੀ ਹੈ। ਹੁਣ ਅੱਗੇ ਪੰਜਵੇਂ ਪਾਤਸ਼ਾਹ ਜੀ ਮਹਾਰਾਜ ਚਾਰ ਸੌ ਤੀਹ ਅੰਗ ਤੇ ਅਗਲਾ ਸ਼ਬਦ ਮਹਾਰਾਜ ਜੀ ਦਾ ਆਰੰਭ ਹੁੰਦਾ ਹੈ। ਅਸ਼ਟਪਦੀ ਦੇ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪੰਜਵਾਂ ਅਸ਼ਟਪਦੀਆਂ ਘਰ ਦੂਜਾ। ਏਕ ਓੰਕਾਰ ਸਤਿ ਗੁਰ ਪ੍ਰਸਾਦ। ਇਥੋਂ ਭਾਈ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ। ਅਸ਼ਟਪਦੀ ਦਾ ਭਾਵ ਹੁੰਦਾ ਹੈ ਕਿ ਅੱਠ ਪਦਿਆਂ ਵਾਲੇ ਸ਼ਬਦ, ਅੱਠ ਬੰਦਾਂ ਵਾਲੇ ਸ਼ਬਦ ਮਹਾਰਾਜ ਜੀ ਆਰੰਭ ਕਰਦੇ ਹਨ। ਦੂਜੇ ਘਰ ਸੁਰ ਤਾਲ ਦੇ ਵਿੱਚ ਇਹਨੂੰ ਗਾਣ ਦੀ ਮਹਾਰਾਜ ਜੀ ਹਦਾਇਤ ਕਰਦੇ ਹਨ ਤੇ ਮੰਗਲਾਚਰਨ ਕਰਦੇ ਹੋਏ ਸ਼ਬਦ ਦੀ ਆਰੰਭਤਾ ਕਰਦੇ ਹਨ। ਉਹ ਭਲੀ ਪੂਰਨ ਪ੍ਰਮਾਤਮਾ ਪਰਮੇਸ਼ਰ ਇੱਕ ਸਰੂਪ ਹੈ, ਇੱਕੋ ਦਾ ਹੀ ਸਾਰਾ ਬ੍ਰਹਿਮੰਡ ਸ੍ਰਿਸ਼ਟੀ ਹੈ, ਜਿਹਦੀ ਮੂਰਤ ਸਤ ਸਰੂਪ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਗੁਰੂ ਦੀ ਕਿਰਪਾ ਦੇ ਨਾਲ, ਸੱਚੇ ਗੁਰੂ ਦੀ ਬਖਸ਼ਿਸ਼ ਦੇ ਨਾਲ ਪ੍ਰਭੂ ਦੀ, ਹਰੀ ਦੀ, ਪਰਮਾਤਮਾ ਦੀ ਪ੍ਰਾਪਤੀ ਹੈ ਜੀ। ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਪੰਚ ਮਨਾਏ ਪੰਚ ਰਸਾਏ ਪੰਚ ਵਸਾਏ ਪੰਚ ਗਵਾਏ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸ਼ਬਦ ਦੀ ਰਮਤਾ ਕਰਦੇ ਹੋਏ ਬਚਨ ਕਰਦੇ ਹਨ। ਜਿਹੜਾ ਮਨੁੱਖ ਮਹਾਰਾਜ ਜੀ ਸੱਚੇ ਗੁਰੂ ਦੀ ਸ਼ਰਨ ਲੈ ਲੈਂਦਾ, ਜਿਹੜਾ ਸੱਚੇ ਗੁਰੂ ਦੇ ਸ਼ਰਨ ਦੇ ਵਿੱਚ ਆ ਜਾਂਦਾ ਹੈ, ਮਹਾਰਾਜ ਜੀ ਉਹਦੇ ਤੇ ਕਿਰਪਾ ਧਾਰਦੇ ਹਨ। ਤੇ ਮਹਾਰਾਜ ਜੀ ਇੱਥੇ ਬਚਨ ਕਰਦੇ ਹਨ, ਪੰਚ ਮਨਾਏ, ਪੰਚ ਰਸਾਏ, ਪੰਚ ਵਸਾਏ, ਪੰਚ ਗਵਾਏ। ਇਹਨਾਂ ਤੋਂ ਭਾਵ ਹੈ ਕਿ ਜਿਸ ਵੇਲੇ ਸੱਚੇ ਗੁਰੂ ਨੇ ਕਿਰਪਾ ਕਰਤੀ, ਨਾਮ ਧਨ ਬਖਸ਼ਿਆ, ਇਹ ਜੀਉ ਪਿੰਡ ਜਿਹੜਾ ਸਰੀਰ ਹੈ, ਇੱਕ ਕਿਲਾ ਹੈ, ਇੱਕ ਘਰ ਹੈ, ਇੱਕ ਜਿਵੇਂ ਸੰਸਾਰੀ ਮਹਾਰਾਜ ਜੀ ਕਹਿੰਦੇ ਜ਼ਿਮੀਂਦਾਰ ਇੱਕ ਜਾਇਦਾਦ ਤੇ ਇੱਕ ਕਿੱਲੇ ਤੇ ਖੇਤੀ ਕਰਦਾ, ਇਸੇ ਤਰ੍ਹਾਂ ਇਹ ਸਰੀਰ ਰੂਪੀ ਕਿੱਲਾ ਹੈ ਜਿਹਦੇ ਵਿੱਚ ਪੰਜ ਚੋਰ ਵੱਸਦੇ ਹਨ, ਵਿਕਾਰ ਵੱਸਦੇ ਹਨ। ਮਹਾਰਾਜ ਦੀ ਬਾਣੀ ਦੇ ਵਿੱਚ ਦੱਸਿਆ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਹਨ। ਪੰਜਾਂ ਨੂੰ ਵਿੱਚੋਂ ਕੱਢਣ ਵਾਸਤੇ ਇਸ ਘਰ ਦੇ ਵਿੱਚੋਂ, ਇਸ ਕਿਲੇ ਦੇ ਵਿੱਚੋਂ, ਇਸ ਘਰ ਦੇ ਵਿੱਚੋਂ ਬਾਹਰ ਕਰਨ ਵਾਸਤੇ ਸੱਚੇ ਗੁਰੂ ਦਾ ਸੰਗ ਸਾਥ ਚਾਹੀਦਾ ਹੈ। ਜਿਸ ਦਿਨ ਮਹਾਰਾਜ ਜੀ ਕਹਿੰਦੇ ਪੰਚ ਮਨਾਏ, ਪੰਚ ਜਿਹੜੇ ਹਨ ਸ਼ੁਭ ਗੁਣ ਹਿਰਦੇ ਵਿੱਚ ਆ ਜਾਂਦੇ ਹਨ, ਉਸ ਦਿਨ ਇਹ ਪੰਜੇ ਪੰਜਿਆਂ ਨੂੰ ਮਹਾਰਾਜ ਜੀ ਬਾਹਰ ਕੱਢ ਦਿੰਦੇ ਹਨ। ਦਇਆ, ਧਰਮ, ਸਤ, ਸੰਤੋਖ, ਧੀਰਜ, ਇਹ ਜਿਹੜੇ ਪੰਜ ਹਨ ਜਦੋਂ ਅੰਦਰ ਵਸਦੇ ਹਨ ਨਾ, ਦਇਆ ਹੁੰਦੀ ਹੈ, ਧਰਮ ਹੁੰਦਾ ਹੈ, ਸਾਧ ਸੰਗਤ ਜੀ ਉਹ ਸੰਤੋਖ ਹੁੰਦਾ ਹੈ, ਧੀਰਜ ਹੁੰਦੀ, ਉਸ ਦਿਨ ਇਹ ਆਪੀ ਨੱਠ ਜਾਂਦੇ ਹਨ ਗੁਰੂ ਦੀ ਕਿਰਪਾ ਨਾਲ। ਤੇ ਮਹਾਰਾਜ ਜੀ ਕਹਿੰਦੇ ਇਹ ਜਦੋਂ ਪੰਜ ਆ ਵਸੇ ਇਸ ਘਰ ਦੇ ਵਿੱਚ, ਇਸ ਕਿਲੇ ਦੇ ਵਿੱਚ, ਉਸ ਵੇਲੇ ਪੰਜਾਂ ਨੂੰ ਬਾਹਰ ਕੱਢ ਦਿੱਤਾ। ਪੰਚ ਵਸਾਏ, ਪੰਜ ਵਸ ਗਏ ਅੰਦਰ ਸ਼ੁਭ ਗੁਣ, ਜਿਨ੍ਹਾਂ ਕਰਕੇ ਅਸੀਂ ਧਰਮੀ ਖਵਾਨੇ ਆ। ਤੇ ਪੰਜ ਜਿਹੜੇ ਸਨ ਉਹ ਦੌੜ ਗਏ, ਪੰਚ ਗਵਾਏ। ਪੰਚਾਂ ਨੂੰ ਮਹਾਰਾਜ ਜੀ ਨੇ ਬਾਹਰ ਕੱਢਤਾ, ਇਹਦੇ ਵਿੱਚੋਂ ਬਾਹਰ ਕਰਤਾ ਸਰੀਰ ਚੋਂ। ਤੇ ਫਿਰ ਮਹਾਰਾਜ ਜੀ ਦੀ ਕਿਰਪਾ ਹੁੰਦੀ ਹੈ। ਅੱਗੇ ਮਹਾਰਾਜ ਜੀ ਬਚਨ ਕਰਦੇ ਹਨ, ਰਹਾਉ ਦੀ ਪੰਕਤੀ ਵਿੱਚ ਮਹਾਰਾਜ ਕੇਂਦਰੀ ਭਾਵ ਦਰਸਾਉਂਦੇ ਹਨ। ਇਨ ਬਿਦ ਨਗਰ ਬੁੱਠਾ ਮੇਰੇ ਭਾਈ, ਦੁਰਤ ਗਿਆ ਗੁਰ ਗਿਆਨ ਦ੍ਰਿੜਾਈ। ਕੇਂਦਰੀ ਭਾਵ ਦਰਸਾਉਂਦੇ ਹਨ, ਕਹਿੰਦੇ ਮੇਰੇ ਭਾਈ, ਇਹ ਮੇਰੇ ਵੀਰ, ਮੇਰੇ ਭਾਈ, ਇਸ ਤਰੀਕੇ ਦੇ ਨਾਲ ਇਹ ਨਗਰ ਵਸਿਆ।
ਨਹੀਂ ਤਾਂ ਇਸ ਘਰ ਵਿੱਚ, ਇਸ ਨਗਰ ਵਿੱਚ, ਇਸ ਪਿੰਡ ਵਿੱਚ ਉਜਾੜ ਪਈ ਸੀ, ਬੀਆਬਾਨ ਪਈ ਸੀ, ਪਰ ਇਹਨੂੰ ਸਤਿਗੁਰਾਂ ਨੇ ਵਸਾ ਦਿੱਤਾ, ਆਬਾਦ ਕਰਤਾ ਇਸ ਘਰ ਨੂੰ। ਮਹਾਰਾਜ ਜੀ ਕਹਿੰਦੇ ਇਸ ਨਗਰ ਨੂੰ ਆਬਾਦ ਕਰਤਾ। ਉੱਠਾ ਮੇਰੇ ਭਾਈ ਇਨ ਬਿਧ, ਇਹ ਤਰੀਕੇ ਦੇ ਨਾਲ ਮਹਾਰਾਜ ਜੀ ਕਹਿੰਦੇ ਭਾਈ ਜਨੋ ਇਹ ਨਗਰ ਜਿਹੜਾ ਸੀ ਆਬਾਦ ਹੋ ਗਿਆ। ਦੁਰਤ ਗਿਆ ਗੁਰ ਗਿਆਨ ਦ੍ਰਿੜਾਈ, ਫਿਰ ਦੁਰਤ ਜਿਹੜਾ ਸੀ ਪਾਪ ਕੁਕਰਮ ਉਹ ਨਾਸ ਹੋ ਗਿਆ, ਮਾੜੀ ਮੱਤ ਨਾਸ ਹੋ ਗਈ। ਗੁਰ ਗਿਆਨ ਦ੍ਰਿੜਾਈ, ਮਹਾਰਾਜ ਜੀ ਕਹਿੰਦੇ ਗੁਰੂ ਨੇ ਜਦੋਂ ਗਿਆਨ ਬਖਸ਼ਿਆ ਨਾ ਤੇ ਹਿਰਦੇ ਵਿੱਚ ਗਿਆਨ ਆ ਗਿਆ, ਪ੍ਰਕਾਸ਼ ਆ ਗਿਆ। ਮਹਾਰਾਜ ਜੀ ਕਹਿੰਦੇ ਫਿਰ ਪਾਪ ਕੁਕਰਮ ਦੁਰਮਤ ਮਾੜੀ ਮੱਤ ਜਿਹੜੀ ਹੈ ਖੋਟੀ ਮੱਤ, ਉਹ ਗਵਾਚ ਗਈ, ਉਹ ਖਤਮ ਹੋ ਗਈ। ਤੇ ਸੱਚੇ ਗੁਰੂ ਨੇ ਪ੍ਰਕਾਸ਼ ਕਰਤਾ, ਗਿਆਨ ਦ੍ਰਿੜਾਤਾ, ਹਿਰਦੇ ਵਿੱਚ ਵਸਾਤਾ। ਰਹਾਉ। ਵਿਸ਼ਰਾਮ ਦੇ ਕੇ ਪਾਤਸ਼ਾਹ ਜੀ ਅੱਗੇ ਭਾਈ ਬਚਨ ਕਰਦੇ ਹਨ, ਸਾਚ ਧਰਮ ਕੀ ਕਰ ਦੀਨੀ ਵਾਰ। ਫਿਰ ਵਾੜ ਵੀ ਚਾਹੀਦੀ ਹੈ। ਜਿਵੇਂ ਕੋਈ ਜ਼ਿਮੀਂਦਾਰ ਜ਼ਿਮੀਂਦਾਰ ਖੇਤੀ ਕਰਦਾ ਹੈ ਨਾ, ਉਹ ਕਿੱਲੇ ਦੇ ਵਿੱਚ ਜੋ ਕੋਈ ਸਬਜ਼ੀ ਬੀਜਦਾ ਹੈ, ਕੋਈ ਫਸਲ ਬੀਜਦਾ ਹੈ, ਤਾਂ ਫਿਰ ਉਹਦੇ ਖਿਆਲ ਰੱਖਣ ਵਾਸਤੇ ਉਹਦੇ ਵਾੜ ਵੀ ਕਰਦਾ ਆਲੇ ਦੁਆਲੇ। ਕਿਉਂ ਕਰਦਾ? ਕਿ ਕੋਈ ਅਵਾਰਾ ਪਸ਼ੂ ਪੰਛੀ ਆਣ ਕੇ ਉਜਾੜਾ ਨਾ ਕਰੇ ਇਸ ਖੇਤੀ ਦਾ, ਇਹ ਫਸਲ ਨੂੰ ਉਜਾੜ ਨਾ ਦੇਵੇ। ਇਸ ਕਰਕੇ ਉਹ ਧਿਆਨ ਰੱਖਦਾ, ਉਹਦੇ ਵਿੱਚ ਵਾੜ ਕਰਦਾ, ਆਲੇ ਦੁਆਲੇ ਕੰਡੇ ਲਾਉਂਦਾ ਤੇ ਜਾਂ ਤਾਰ ਦੀ ਵਾੜ ਕਰਦੇ ਹਾਂ ਆਪਾਂ ਕਿ ਇਹ ਫਸਲ ਬਚੀ ਰਹੇ। ਇਸੇ ਤਰ੍ਹਾਂ ਹੀ ਮਹਾਰਾਜ ਜੀ ਦੇਖੋ ਅੱਗੇ ਬਖਸ਼ਿਸ਼ ਕਰਦੇ ਹਨ, ਸੱਚ ਧਰਮ ਕੀ ਕਰ ਦੀਨੀ ਵਾਰ, ਵਾਰ ਤੋਂ ਭਾਵ ਹੁੰਦਾ ਵਾੜ। ਕਹਿੰਦੇ ਇਸੇ ਤਰ੍ਹਾਂ ਮਾਂ ਮਹਾਰਾਜ ਜੀ ਜਦੋਂ ਕਿਰਪਾ ਧਾਰਦੇ ਨਾ, ਅੰਦਰ ਸ਼ੁਭ ਗੁਣਾਂ ਰੂਪੀ ਬੀਜ, ਨਾਮ ਦਾ ਬੀਜ ਰੱਖ ਦਿੰਦੇ ਆ। ਇਸ ਸਰੀਰ ਰੂਪੀ ਖੇਤੀ ਦੇ ਵਿੱਚ ਨਾਮ ਦਾ ਬੀਜ ਰੱਖਦੇ ਹਨ, ਫਿਰ ਮਹਾਰਾਜ ਜੀ ਵਾੜ ਵੀ ਲਾਉਂਦੇ ਹਨ। ਫਿਰ ਗੁਰਸਿੱਖ ਨੂੰ ਸਿਮਰਨ, ਨਾਮ ਸਿਮਰਨ ਦੀ ਦਾਤ ਬਖਸ਼ਦੇ ਹਨ, ਜਿਹਦੀ ਵਾੜ ਲੱਗ ਕੇ ਇੱਥੇ ਦੇਖੋ ਜਿਵੇਂ ਬਾਹਰੋਂ ਪਸ਼ੂ ਅਵਾਰਾ ਪਸ਼ੂ ਹੁੰਦੇ ਆ ਨਾ, ਇੱਥੇ ਵੀ ਕਾਮ ਕ੍ਰੋਧ ਜੇ ਆਉਂਦਾ, ਇਹੋ ਜਿਹੇ ਅੰਦਰ ਹਿਰਦੇ ਵਿੱਚ ਗੁਣ ਔਗਣ ਇਕੱਠੇ ਹੁੰਦੇ ਹਨ, ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ ਮਹਾਰਾਜ। ਖਿਆਲ ਰੱਖਦੇ ਨੇ ਕਿ ਦੁਬਾਰਾ ਨਾ ਆ ਜਾਣ। ਇਸ ਕਰਕੇ ਉਹ ਸੱਚ ਧਰਮ ਦੀ ਵਾੜ, ਨਾਮ ਸਿਮਰਨ ਦੀ ਵਾੜ ਲਾਉਂਦੇ ਹਨ ਮਹਾਰਾਜ। ਫਿਰ ਹੈ ਮੋਹਕਮ ਗੁਰ ਗਿਆਨ ਵਿਚਾਰ। ਤੇ ਮਹਾਰਾਜ ਜੀ ਕਹਿੰਦੇ ਉਹ ਗਿਆਨ ਦਾ ਵਿਚਾਰ ਜਦੋਂ ਗੁਰੂ ਹਿਰਦੇ ਵਿੱਚ ਸੱਚੇ ਗੁਰੂ ਬਖਸ਼ਦੇ ਹਨ, ਤੇ ਮਹਾਰਾਜ ਜੀ ਕਹਿੰਦੇ ਫਿਰ ਨਾਮ ਦੇ ਨਾਲ ਮੋਹ ਪੈਂਦਾ, ਨਾਮ ਦੇ ਨਾਲ ਰਿਸ਼ਤਾ ਬਣਦਾ, ਫਿਰ ਸ਼ੁਭ ਗੁਣ ਹਿਰਦੇ ਵਿੱਚ ਆ ਇਕੱਤਰ ਹੁੰਦੇ ਹਨ। ਨਾਮ ਖੇਤੀ ਬੀਜੋ ਭਾਈ ਮੀਤ, ਤੇ ਮਹਾਰਾਜ ਜੀ ਕਹਿੰਦੇ ਭਾਈ ਮੀਤ, ਭਾਈ ਮਿੱਤਰ, ਸੱਚੇ ਨਾਮ ਦੀ ਖੇਤੀ ਬੀਜਣਾ ਕਰੋ। ਜਿਵੇਂ ਬਾਹਰੋਂ ਖੇਤੀ ਬੀਜਦੇ ਆ ਨਾ, ਉਹਦਾ ਬੜਾ ਖਿਆਲ ਰੱਖਦੇ ਆ। ਤੇ ਮਹਾਰਾਜ ਜੀ ਕਹਿੰਦੇ ਗੁਰਸਿੱਖ ਪਿਆਰੇ ਮੇਰੇ ਭਾਈ ਮਿੱਤਰ, ਸੱਚੇ ਨਾਮ ਦੀ ਹਿਰਦੇ ਰੂਪੀ ਇਹ ਪੈਲੀ ਦੇ ਵਿੱਚ ਖੇਤੀ ਬੀਜਣਾ ਕਰ। ਕਾਹਦੀ? ਸ਼ੁਭ ਗੁਣਾ ਰੂਪੀ ਖੇਤੀ ਬੀਜਣਾ ਕਰ। ਇੱਥੇ ਨਾਮ ਦਾ ਬੀਜ ਫੁੱਟੇਗਾ, ਫਿਰ ਸਿਮਰਨ ਦੀ ਦਾਤ ਮਹਾਰਾਜ ਬਖਸ਼ਣਗੇ। ਤੇ ਮਹਾਰਾਜ ਜੀ ਕਹਿੰਦੇ ਭਾਈ ਮਿੱਤਰ ਜਨੋ, ਪ੍ਰੇਮ ਦੇ ਲਫ਼ਜ਼ ਬੋਲਦੇ ਹਨ ਮਹਾਰਾਜ, ਭਾਈ ਵੀ ਕਹਿੰਦੇ ਨੇ, ਮਿੱਤਰ ਵੀ ਕਹਿੰਦੇ ਆ। ਨਾਮ ਖੇਤੀ ਬੀਜੋ ਮੇਰੇ ਭਾਈ ਮੀਤ, ਮੇਰੇ ਪਿਆਰੇ ਭਾਈ ਮਿੱਤਰ ਜੀਓ, ਇੱਥੇ ਨਾਮ ਦੀ ਖੇਤੀ ਬੀਜਣਾ ਕਰੋ। ਸੌਦਾ ਕਰੋ ਗੁਰ ਸੇਵੋ ਮੀਤ। ਤੇ ਕਾਹਦਾ ਸੌਦਾ ਕਰਨਾ? ਜਿਵੇਂ ਬਾਹਰੋਂ ਸੌਦਾ ਕਰਦੇ ਨਾ, ਬਾਹਰਲੀਆਂ ਵਸਤੂਆਂ ਦਾ, ਸੰਸਾਰੀ ਵਣਜਾਰੇ ਬਣਦੇ ਆ। ਇੱਥੇ ਸੱਚੇ ਪਾਤਸ਼ਾਹ ਸ਼ਾਹੂਕਾਰ ਹਨ, ਸਤਿਗੁਰੂ ਜੀ ਸ਼ਾਹੂਕਾਰ ਹਨ, ਅਸੀਂ ਉਹਦੇ ਵਣਜਾਰੇ ਸਿੱਖ ਹਾਂ। ਇਹ ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦਾ ਸੌਦਾ ਕਰੀਏ, ਗੁਰ ਸੇਵੋ ਨੀਤ। ਤੇ ਮਹਾਰਾਜ ਜੀ ਕਹਿੰਦੇ ਸੌਦਾ ਕਰੋ ਗੁਰ ਸੇਵੋ ਨੀਤ। ਸੌਦਾ ਇਸ ਚੀਜ਼ ਦਾ, ਸ਼ੁਭ ਗੁਣਾਂ ਦਾ, ਗੁਰੂ ਤੋਂ ਸੇਵਾ ਅਤੇ ਸਿਮਰਨ ਦਾ ਸੌਦਾ ਕਰੋ। ਸ਼ਾਂਤ ਸਹਿਜ ਸੁਖ ਕੇ ਸਭ ਘਾਟ। ਤੇ ਮਹਾਰਾਜ ਜੀ ਕਹਿੰਦੇ ਫਿਰ ਇਸ ਹਿਰਦੇ ਦੇ ਵਿੱਚ ਸ਼ਾਂਤੀ, ਸਹਿਜ ਸੁਖ ਮਿਲੇਗਾ। ਇਹ ਚੀਜ਼ਾਂ ਦਾ ਮਹਾਰਾਜ ਜੀ ਕਹਿੰਦੇ ਹੱਟੀ ਚਲਾਣਾ ਕਰੋ। ਸ਼ਾਂਤ ਸਹਿਜ ਸੁਖ ਕੇ ਸਭ ਹਾਟ। ਮਹਾਰਾਜ ਜੀ ਕਹਿੰਦੇ ਹੱਟੀ ਕਰਨਾ ਕਰੋ, ਇਸ ਚੀਜ਼ ਦਾ ਵਣਜ ਕਰੋ, ਸ਼ਾਂਤੀ, ਸਹਿਜ ਸੁਖ ਸੰਤੋਖ ਦਾ। ਸਹਿਜ ਸਾਹਾ ਵਪਾਰੀ ਏਕੈ ਥਾਟ। ਤੇ ਮਹਾਰਾਜ ਜੀ ਕਹਿੰਦੇ ਇੱਕੋ ਹੀ ਵਪਾਰੀ ਹੈ, ਇੱਕੋ ਹੀ ਵਪਾਰੀ ਹੈ, ਇੱਕੋ ਹੀ ਸ਼ਾਹੂਕਾਰ ਹੈ। ਪਰਮਾਤਮਾ ਸਤਿਗੁਰ ਸੱਚਾ ਸ਼ਾਹੂਕਾਰ ਹੈ ਤੇ ਅਸੀਂ ਉਹਦੇ ਵਪਾਰੀ ਹਾਂ, ਉਹਦੇ ਤੋਂ ਨਾਮ ਰੂਪੀ ਧਨ, ਨਾਮ ਰੂਪੀ ਵਸਤੂ ਦਾ ਵਣਜ ਕਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਸਾਹਾ ਵਪਾਰੀ ਏਕੈ ਥਾਟ। ਤੇ ਮਹਾਰਾਜ ਜੀ ਕਹਿੰਦੇ ਉਹਦੇ ਤੋਂ ਹੀ ਇਸ ਚੀਜ਼ ਦਾ ਵਣਜ ਕਰਨਾ ਹੈ। ਜੈ ਜੈ ਜੀਆ ਡੰਨ ਕੋ ਲਏ ਨਾ ਜਗਾਤ। ਜਜੀਆ ਤੋਂ ਭਾਵ ਜੰਜੀਰਾਂ, ਕਾਹਦੀਆਂ? ਔਗਣਾਂ ਦੇ ਜੰਜੀਰਾਂ। ਉਹ ਕਾਹਦੇ ਨਾਲ ਕੱਟੀਆਂ ਜਾਣੀਆਂ ਨੇ? ਮਹਾਰਾਜ ਜੀ ਕਹਿੰਦੇ ਸੱਚੇ ਨਾਮ ਦੇ ਨਾਲ। ਫਿਰ ਇੱਥੇ ਕੋਈ ਜੰਜੀਰਾਂ ਲੈ ਕੇ ਮਸੂਲੀਆ ਮਸੂਲ ਨਹੀਂ ਲੈ ਸਕਦਾ। ਜਿਵੇਂ ਸੰਸਾਰੀ ਧਨ ਇਕੱਠਾ ਕਰਦੇ ਹਾਂ, ਕੋਈ ਵਪਾਰ ਕਰਦੇ ਹਾਂ, ਕੋਈ ਦੁਕਾਨ ਕਰਦੇ ਹਾਂ, ਉਹਦਾ ਟੈਕਸ ਭਰਨਾ ਪੈਂਦਾ ਸਾਨੂੰ, ਟੈਕਸ ਭਰਨਾ ਪੈਂਦਾ ਨਾ, ਅਸੀਂ ਕਿਸ ਤਰ੍ਹਾਂ ਭਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਇੱਥੇ ਕੁਝ ਨਹੀਂ ਹੈ। ਕਹਿੰਦੇ ਜੰਜੀਰਾਂ ਡਾਨ ਕੋ ਲਏ ਨਾ ਜਗਾਤ, ਕੋਈ ਲੈ ਨਹੀਂ ਸਕਦਾ, ਕੋਈ ਮਸੂਲੀਆ, ਕੋਈ ਟੈਕਸ ਵਾਲਾ ਟੈਕਸ ਨਹੀਂ ਕੱਟ ਸਕਦਾ। ਇਸ ਸੱਚੇ ਧਨ ਦੀ ਦੁਕਾਨ ਤੇ ਆਣ ਕੇ ਇਹ ਜੰਜੀਰਾਂ ਔਗਣਾਂ ਦੀਆਂ, ਪਾਪ ਦੀਆਂ ਜੰਜੀਰਾਂ ਨੂੰ ਮਹਾਰਾਜ ਤੋੜ ਦਿੰਦੇ ਹਨ। ਸਤਿਗੁਰ ਕਰ ਦੀਨੀ ਧੁਰ ਕੀ ਛਾਪ।
ਤੇ ਉੱਥੇ ਮੋਹਰ ਵੀ ਲਵਾਉਂਦੇ ਹਨ ਮਹਾਰਾਜ। ਸਤਿਗੁਰ ਕਰ ਦੀਨੀ ਧੁਰ ਕੀ ਛਾਪ, ਛਾਪ ਹੁੰਦੀ ਹੈ ਮੋਹਰ। ਕਹਿੰਦੇ ਮੋਹਰ ਛਾਪ ਮਹਾਰਾਜ ਜੀ ਸੱਚੇ ਨਾਮ ਦੀ ਲਾ ਦਿੰਦੇ ਧੁਰ ਦਰਗਾਹ ਵਿੱਚ ਵੀ ਕੋਈ ਫਿਰ ਅੱਗੋਂ ਲੇਖਾ ਨਹੀਂ ਪੁੱਛਦਾ। ਜਦੋਂ ਮਹਾਰਾਜ ਨੇ ਧੁਰ ਦੀ ਛਾਪ ਲਾਤੀ ਨਾ ਕਿਸੇ ਗੁਰਮੁਖ ਦੇ, ਗੁਰਸਿੱਖ ਜਗਿਆਸੂ ਤੇ, ਫਿਰ ਲੇਖਾ ਨਹੀਂ ਅੱਗੇ ਪੁੱਛਿਆ ਜਾਣਾ, ਫਿਰ ਉਹ ਛਾਪ ਦੇ ਕੇ ਲੰਘਾ ਦਿੱਤਾ ਜਾਂਦਾ। ਸਤਿਗੁਰ ਕਰ ਦੀਨੀ ਧੁਰ ਕੀ ਛਾਪ, ਇਹ ਸੱਚਾ ਗੁਰੂ ਹੀ ਛਾਪ ਲਾਉਂਦਾ, ਕੋਈ ਬਾਹਰੋਂ ਨਹੀਂ ਲਾ ਸਕਦਾ। ਸੱਚਾ ਗੁਰੂ ਜਦੋਂ ਕਿਰਪਾ ਧਾਰਦਾ ਫਿਰ ਛਾਪ ਲਾ ਦਿੰਦਾ, ਮੋਹਰ ਲਾ ਦਿੰਦਾ। ਵਖਰ ਨਾਮ ਲਦ ਖੇਪ ਚਲਾਵ। ਤੇ ਮਹਾਰਾਜ ਕਹਿੰਦੇ ਸੱਚੇ ਨਾਮ ਦੇ ਵਖਰ, ਇਹਦੀ ਖੇਤੀ ਕਰੋ, ਸੱਚੇ ਨਾਮ ਦੇ ਬੀਜ ਦੀ ਇਹ ਖੇਤੀ ਵਿਆਉਣਾ ਕਰੋ। ਲੈ ਲਾਹਾ ਗੁਰਮੁਖ ਘਰ ਆਵੋ। ਮਹਾਰਾਜ ਜੀ ਕਹਿੰਦੇ ਫਿਰ ਲਾਭ ਖੱਟਿਆ ਜਾਏਗਾ ਜੀ, ਫਿਰ ਲਾਭ ਖੱਟਿਆ ਜਾਣਾ। ਜਿਵੇਂ ਨਾਨਕ ਪਾਤਸ਼ਾਹ ਗੁਰੂ ਪਹਿਲੇ ਪਾਤਸ਼ਾਹ ਜੀ ਬਚਨ ਕਰਦੇ ਨਾ, ਮਨ ਹਾਲੀ ਕਰਸਾਣੀ ਕਰਨੀ ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ। ਉੱਥੇ ਵੀ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਜੀ ਇਸ ਖੇਤੀ ਦੀ ਗੱਲ ਕਰਦੇ ਆ। ਇੱਥੇ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਉਸ ਖੇਤੀ ਦੀ ਗੱਲ ਕਰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਫਿਰ ਲਾਭ ਖੱਟ ਕੇ ਅਗਲੇ ਘਰ ਜਾਏਗਾ, ਫਿਰ ਲਾਭ ਖੱਟੇਗਾ। ਲੈ ਲਾਹਾ ਗੁਰਮੁਖ ਘਰ ਜਾਵੋ। ਗੁਰਮੁਖ ਇਹ ਲਾਭ ਖੱਟ ਕੇ ਘਰ ਜਾਂਦੇ ਹਨ। ਜਿਵੇਂ ਮਹਾਰਾਜ ਜੀ ਬਚਨ ਕਰਦੇ ਹਨ, ਸੁਨ ਮਨ ਮਿੱਤਰ ਪਿਆਰਿਆ ਮਿਲ ਵੇਲਾ ਹੈ ਇਹ, ਜਬ ਲਗ ਜੋਬਨ ਸਾਸ ਹੈ ਤਬ ਲਗ ਤਾ ਇਹੋ ਤਨ ਦੇ, ਬਿਨ ਗੁਣ ਕਾਮ ਨ ਆਵੀ ਢਹਿ ਟੇਰੀ ਥਨ ਕੇ, ਮੇਰੇ ਮਨ ਲੈ ਲਾਹਾ ਘਰ ਜਾਏ। ਇੱਥੇ ਵੀ ਮਹਾਰਾਜ ਜੀ ਕਹਿੰਦੇ ਮੇਰੇ ਮਨਾ ਫਿਰ ਤੂੰ ਲਾਭ ਖੱਟ ਕੇ ਘਰ ਵਿੱਚ ਵਸੇਗਾ। ਸਤਿਗੁਰ ਸੋ ਸਿੱਖ ਵਣਜਾਰੇ। ਸਤਵੇਂ ਪਦ ਵਿੱਚ ਮਹਾਰਾਜ ਜੀ ਫਿਰ ਬਖਸ਼ਿਸ਼ ਕਰਦੇ ਹਨ, ਕਹਿੰਦੇ ਸਤਿਗੁਰ ਸੌ ਹੈ, ਪੰਜਵੇਂ ਪਾਤਸ਼ਾਹ ਜੀ ਕਹਿੰਦੇ ਸਿੱਖ ਉਹਦੇ ਵਣਜਾਰੇ ਹਨ। ਇਸ ਸ਼ਾਹੂਕਾਰ ਤੋਂ ਸੱਚੇ ਨਾਮ ਦਾ ਵਣਜ ਕਰਦੇ ਹਨ। ਸੱਚ ਦੇ ਵਪਾਰੀ ਜਿਹੜਿਆਂ ਨੂੰ ਸੱਚ ਹੀ ਇਕੱਠ ਇਕੱਠਾ ਕਰਦੇ ਹਨ, ਇਕੱਤਰ ਕਰਦੇ ਹਨ, ਇਹ ਪੂੰਜੀ ਨੂੰ ਇਕੱਤਰ ਕਰਦੇ ਹਨ। ਪੂੰਜੀ ਨਾਮ ਲੇਖਾ ਸਾਚ ਸਮਾਰ ਹੈ। ਮਹਾਰਾਜ ਜੀ ਕਹਿੰਦੇ ਨਾਮ ਦੀ ਪੂੰਜੀ ਇਹ ਲੇਖਾ ਜੋਖਾ ਇਕੱਠਾ ਕਰਦੇ ਹਨ। ਜਿਵੇਂ ਸੰਸਾਰੀ ਅਸੀਂ ਪਦਾਰਥ ਚੀਜ਼ਾਂ ਵੱਲ ਧਿਆਨ ਰੱਖਦੇ ਹਾਂ ਨਾ, ਉਹ ਇਕੱਠੀਆਂ ਕਰੀ ਜਾਂਦੇ ਹਾਂ, ਉਹ ਲੇਖਾ ਬਣੀ ਜਾਂਦੀ ਹੈ, ਲੇਖੇ ਦੀ ਪੰਡ ਲੈ ਕੇ ਜਾਂਦੇ ਹਾਂ। ਪਰ ਗੁਰਸਿੱਖਾਂ ਵਾਸਤੇ ਹੀ ਲੇਖਾ ਹੈ, ਉਹ ਨਾਮ ਰੂਪੀ ਲੇਖਾ ਇਕੱਠਾ ਕਰਦੇ ਹਨ, ਨਾਮ ਰੂਪੀ ਪੂੰਜੀ ਇਕੱਠੀ ਕਰਦੇ ਹਨ। ਕਾਹਦੇ ਵਾਸਤੇ? ਇਹ ਜਨਮ ਨੂੰ ਸਵਾਰਨ ਵਾਸਤੇ। ਸੋ ਵਸੈ ਇਤ ਘਰ ਜਿਸ ਗੁਰ ਪੂਰਾ ਸੇਵ। ਇਸ ਘਰ ਦੇ ਵਿੱਚ ਅਖੀਰਲੀ ਤੁਕ ਵਿੱਚ ਮਹਾਰਾਜ ਅੱਠਵੇਂ ਪਦ ਵਿੱਚ ਬਚਨ ਕਰਦੇ ਹਨ।
ਕਹਿੰਦੇ ਇਸ ਘਰ ਵਿੱਚ ਉਹ ਵਸਦਾ ਮਾਲਕ ਪ੍ਰਭੂ, ਇਸ ਘਰ ਵਿੱਚ ਆਣ ਕੇ ਉਹ ਵਸ ਜਾਂਦਾ। ਮਹਾਰਾਜ ਜੀ ਕਹਿੰਦੇ ਉਹ ਘਰ ਫਿਰ ਤਹਿਸ ਨਹਿਸ ਨਹੀਂ ਹੁੰਦਾ, ਉਹਨੂੰ ਕੋਈ ਢਾਹ ਨਹੀਂ ਸਕਦਾ ਉਸ ਘਰ ਨੂੰ। ਜਿਸ ਘਰ ਵਿੱਚ ਉਹਦਾ ਪ੍ਰਕਾਸ਼ ਹੋ ਜਾਂਦਾ, ਜਿਸ ਘਰ ਵਿੱਚ ਉਹ ਮਾਲਕ ਵਸਦਾ, ਸੋ ਘਰ ਸੋ ਵਸੇ ਇਤ ਘਰ। ਜਿਸ ਗੁਰ ਪੂਰਾ ਸੇਵ, ਜਿਹੜੇ ਪੂਰੇ ਗੁਰੂ ਨੂੰ ਮਹਾਰਾਜ ਜੀ ਕਹਿੰਦੇ ਜਪਦੇ ਹਨ, ਸੇਵਦਿਆਂ ਨੂੰ ਭਗਤੀ ਸਿਮਰਨ ਦੀ ਭਜਨ ਕਰਦਿਆਂ ਨੂੰ ਸੇਵਾ ਦਰਦੀ ਕਮਾਉਂਦਿਆਂ, ਜਿਨ੍ਹਾਂ ਨੂੰ ਉਹ ਸੇਵਾ ਸਿਮਰਨ ਬਖਸ਼ ਦਿੰਦਾ, ਤੇ ਉਹ ਉਸ ਘਰ ਵਿੱਚ ਉਹਦਾ ਵਾਸ ਹੋ ਜਾਂਦਾ, ਉਸ ਘਰ ਵਿੱਚ ਉਹ ਆ ਵਸਦਾ। ਅਬ ਚੱਲ ਨਗਰੀ ਨਾਨਕ ਦੇਵ। ਦੇਖੋ ਜਵਾਬ ਦਿੱਤਾ ਮਹਾਰਾਜ ਨੇ ਅਖੀਰਲੇ ਬੰਦ ਸੁਖ ਵਿੱਚ, ਨਾਨਕ ਹੇ ਨਾਨਕ, ਇਹ ਅਬ ਚੱਲ ਨਗਰੀ ਹੈ। ਮਹਾਰਾਜ ਜੀ ਕਹਿੰਦੇ ਅਬ ਚੱਲ ਸ਼ਹਿਰ ਹੈ, ਜਿਹਨੂੰ ਕੋਈ ਖਤਮ ਨਹੀਂ ਕਰ ਸਕਦਾ। ਜਿੱਥੇ ਜਿਵੇਂ ਬਚਨ ਹੁੰਦੇ ਨੇ, ਅਬ ਚੱਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਇਹ ਵੀ ਮਹਾਰਾਜ ਜੀ ਕਹਿੰਦੇ ਅਬ ਚੱਲ ਨਗਰ ਹੈ। ਜਿਵੇਂ ਆਪਾਂ ਹਜ਼ੂਰ ਸਾਹਿਬ ਨੂੰ ਅਬਚਲ ਨਗਰ ਬੋਲਦੇ ਨਾ, ਉੱਥੇ ਹਾਜ਼ਰਾਂ ਹਜ਼ੂਰੇ ਮਹਾਰਾਜ। ਪਾਤਸ਼ਾਹ ਜੀ ਬਚਨ ਕਰਕੇ ਗਏ ਨੌਵੇਂ ਪਾਤਸ਼ਾਹ ਜੀ ਕਹਿੰਦੇ ਅਸੀਂ ਇੱਥੇ ਹਰ ਵਕਤ ਹਾਜ਼ਰ ਰਵਾਂਗੇ, ਤਾਂ ਹੀ ਹਾਜ਼ਰਾਂ ਹਜ਼ੂਰ ਕਹਿਣਾ ਨੂੰ ਹਜ਼ੂਰ ਸਾਹਿਬ ਕਹਿੰਦੇ ਆਪਾਂ, ਨਾਮ ਤਾਂ ਰੱਖਿਆ ਗਿਆ ਕਿ ਉੱਥੇ ਹਾਜ਼ਰ ਰਹਿੰਦੇ ਹਨ ਮਹਾਰਾਜ। ਜਿਸ ਵੇਲੇ ਮਹਾਰਾਜ ਜੀ ਨੇ ਸਰੀਰੀ ਚੋਲਾ ਤਿਆਗਿਆ, ਜੋਤੀ ਜੋਤ ਸਮਾਏ, ਸ਼ਬਦ ਗੁਰੂ ਦੇ ਲੜ ਲਾਇਆ ਸਾਨੂੰ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ। ਪਹਿਲੋਂ ਭਾਈ ਮਨੀ ਸਿੰਘ ਅਤੇ ਬਾਬਾ ਦੀਪ ਸਿੰਘ ਜੀ ਤੋਂ ਲਿਖਵਾਈ ਕਰਾਈ, ਲਿਖਵਾਈ ਕਰਾਈ ਉੱਥੇ ਨਾਲ ਨਾਲ ਮਹਾਰਾਜ ਜੀ ਨੇ ਸੰਥਿਆ ਵੀ ਦਿੱਤੀ, ਸਤਿਗੁਰਾਂ ਨੇ ਸੰਥਿਆ ਵੀ ਦਿੱਤੀ। ਉੱਥੇ ਸਿੰਘਾਂ ਨੂੰ ਸੰਥਿਆ ਦੇ ਕੇ ਦੇਸ਼ ਭਰ ਦੇ ਵਿੱਚ ਕਿਹਾ ਕਿ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ। ਇਹਨਾਂ ਸਰੂਪਾਂ ਤੋਂ ਅੱਗੇ ਤਾਰੇ ਕਰਕੇ ਤੇ ਸਰੂਪ ਜਗ੍ਹਾ ਜਗ੍ਹਾ ਤੇ ਪ੍ਰਕਾਸ਼ ਕਰਕੇ ਸਿੱਖਾਂ ਦੀ ਡਿਊਟੀ ਲਾਈ ਸਿੰਘਾਂ ਦੀ। ਤੇ ਉੱਥੇ ਮਹਾਰਾਜ ਜੀ ਨੇ ਗੁਰਤਾ ਗੱਦੀ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਹਜ਼ੂਰ ਸਾਹਿਬ ਵਿਖੇ ਗੁਰਤਾ ਗੱਦੀ ਦਾ ਤਿਲਕ ਬਖਸ਼ਿਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਤੇ ਬਚਨ ਕੀਤੇ ਕੁਝ। ਮਹਾਰਾਜ ਨੇ ਬਚਨ ਕੀਤੇ, ਕਹਿੰਦੇ ਭਾਈ ਅੱਜ ਤੋਂ ਬਾਅਦ ਸ਼ਬਦ ਗੁਰੂ ਹੈ। ਪਹਿਲੋਂ ਬਹੁਤ ਲੜਾਈ ਝਗੜੇ ਹੋਏ, ਇਹ ਗੁਰਤਾ ਗੱਦੀ ਵਾਸਤੇ ਈਰਖਾ ਵਧੀ ਬਹੁਤ ਜ਼ਿਆਦਾ। ਪੰਜਵੇਂ ਪਾ ਚੌਥੇ ਪਾਤਸ਼ਾਹ ਤੋਂ ਲੈ ਕੇ ਜਦੋਂ ਸੋਢੀ ਬੰਸ 'ਚ ਗੁਰਤਾ ਗੱਦੀ ਆਈ, ਘਰ ਦੇ ਵਿੱਚ ਮਾਤਾ ਜੀ ਨੇ ਬਚਨ ਲੈ ਲਏ ਬੀਬੀ ਨਾਨਕੀ ਨੇ, ਤੇ ਗੁਰਤਾ ਗੱਦੀ ਦੇ ਬਚਨ ਮਹਾਰਾਜ ਨੇ ਪੂਰੇ ਕੀਤੇ। ਘਰ ਵਿੱਚ ਸੋਢੀ ਬੰਸ ਵਿੱਚ ਗੁਰਤਾ ਗੱਦੀ ਰਹੀ, ਤੇ ਉਦੋਂ ਤੋਂ ਲੈ ਕੇ ਈਰਖਾ ਵਧਦੀ ਰਹੀ, ਪ੍ਰਿਥੀ ਚੰਦ ਦੀ ਈਰਖਾ ਵਧੀ, ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ। ਅੱਠਵੇਂ ਪਾਤਸ਼ਾਹ ਜੀ ਦੇ ਵੱਡੇ ਭਰਾਤਾ, ਉਹਨਾਂ ਨੇ ਬੜੀ ਈਰਖਾ ਕੀਤੀ। ਸਾਧ ਸੰਗਤ ਜੀ, ਈਰਖਾ ਮਹਾਰਾਜ ਜੀ ਕਹਿੰਦੇ ਸਿਲਸਿਲਾ ਬੰਦ ਕਰਦੇ ਆ। ਉਸ ਦਿਨ ਤੋਂ ਮਹਾਰਾਜ ਨੇ ਬਚਨ ਕਰਤਾ, ਦੋਹਰਾ ਪੜ੍ਹਦੇ ਹਾਂ ਅਸੀਂ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਹਵ ਸਿੱਖਨ ਕੋ ਹੁਕਮੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ ਖੋਜ ਸ਼ਬਦ ਮੈਂ ਲੇ। ਮਹਾਰਾਜ ਜੀ ਤਾਂ ਮੱਤ ਦੇ ਕੇ ਗਏ, ਕਹਿੰਦੇ ਜਿੰਨੇ ਉਹਨੂੰ ਲੱਭਣਾ ਨਾ ਪਰਮੇਸ਼ਰ ਨੂੰ, ਇਹ ਸ਼ਬਦ ਗੁਰੂ ਵਿੱਚੋਂ ਲੱਭ ਸਕਦਾ।
ਇਹ ਬਾਣੀ ਨੂੰ ਪੜ੍ਹ ਕੇ, ਬਾਣੀ ਨੂੰ ਵਿਚਾਰ ਕੇ ਲੱਭ ਸਕਦਾ ਹੈ। ਹੋਰ ਕੋਈ ਢੰਗ ਤਰੀਕਾ, ਕੋਈ ਰਸਤਾ, ਕੋਈ ਪੰਥ ਨਹੀਂ ਹੈ ਕਿ ਜਿੱਥੋਂ ਦੀ ਪ੍ਰਾਪਤੀ ਹੋਏਗੀ। ਇਹ ਸੱਚਾ ਗੁਰੂ ਹੈ ਜਿਹੜਾ ਸਾਨੂੰ ਪਰਮੇਸ਼ਰ ਦੇ ਨਾਲ ਜੋੜਦਾ, ਹਰੀ ਦੇ ਘਰ ਦਾ ਮਾਰਗ ਦਰਸਾਉਂਦਾ, ਰਸਤਾ ਦਰਸਾਉਂਦਾ। ਪਰ ਅਸੀਂ ਫਿਰ ਵੀ ਭੁੱਲ ਕੇ ਦੇਹਧਾਰੀ ਗੁਰੂਆਂ ਮਗਰ ਭੱਜਦੇ ਹਾਂ, ਫਿਰ ਵੀ ਭੁੱਲ ਕੇ ਹੋਰਾਂ ਮਗਰ ਜਿਹੜੇ ਆਪ ਅਧੂਰੇ ਹਨ, ਜਿਹੜੇ ਆਪ ਇੱਥੋਂ ਸ਼ਬਦ ਲੈ ਕੇ ਲੋਕਾਂ ਨੂੰ ਵਰਤਾਉਂਦੇ ਹਨ, ਫਿਰ ਉਹਨਾਂ ਮਗਰ ਅਸੀਂ ਭੱਜਦੇ ਹਾਂ। ਕਿਉਂਕਿ ਜਿਹੜੇ ਆਪ ਹੀ ਇਹ ਬਾਣੀ ਦੀ ਵਰਤੋਂ ਕਰਦੇ ਹਨ, ਦੁਰਵਰਤੋਂ ਕਰਦੇ ਹਨ, ਫਿਰ ਉਹਨਾਂ ਕੋਲੋਂ ਕੀ ਮਿਲਣਾ? ਕੁਝ ਨਹੀਂ ਪ੍ਰਾਪਤੀ ਹੋਣੀ। ਮਹਾਰਾਜ ਜੀ ਪੰਜਵੇਂ ਪਾਤਸ਼ਾਹ ਜੀ ਕਹਿੰਦੇ ਸੱਚੇ ਗੁਰੂ ਦਾ ਨਗਰ ਹੈ, ਇਹ ਵਸਦਾ ਹੀ ਰਹਿਣਾ, ਇੱਥੇ ਉਜਾੜ ਨਹੀਂ ਪੈਣੀ। ਸੰਸਾਰੀ ਪਿੰਡਾਂ ਦੇ ਵਿੱਚ ਕਈ ਵਾਰੀ ਉਜਾੜ ਪੈ ਜਾਂਦੀ ਨਾ, ਪਿੰਡ ਉੱਜੜ ਜਾਂਦੇ ਹਨ ਤੇ ਫਿਰ ਵਸਾਣੇ ਪੈਂਦੇ ਹਨ। ਇਸੇ ਤਰ੍ਹਾਂ ਇਹ ਘਰ ਹਿਰਦਾ ਜਿਹੜਾ ਅੰਦਰ ਉਜਾੜ ਪਈ ਹੈ, ਤੇ ਜਦੋਂ ਸੱਚੇ ਗੁਰੂ ਦਾ ਸੰਗ ਮਿਲ ਗਿਆ ਨਾ, ਇਹ ਉਜਾੜ ਖਤਮ ਹੋ ਜਾਣੀ ਹੈ। ਮਹਾਰਾਜ ਜੀ ਸ਼ੁਰੂ 'ਚ ਸਾਨੂੰ ਜਵਾਬ ਦੇਤਾ, ਕਹਿੰਦੇ ਪੰਜ ਮਨਾਏ, ਪੰਜ ਰਸਾਏ, ਪੰਜ ਵਸਾਏ, ਪੰਜ ਗਵਾਏ। ਮਹਾਰਾਜ ਜੀ ਕਹਿੰਦੇ ਪੰਜ ਜਿਹੜੇ ਸਾਨੂੰ ਨੱਠ ਗਏ, ਵਿਕਾਰ ਨੱਠ ਕੇ ਇੱਥੇ ਅੰਦਰ ਧੀਰ ਸੰਤੋਖ ਦਇਆ ਧਰਮ ਆ ਗਿਆ, ਜਿਹਦੇ ਕਾਰਨ ਅਸੀਂ ਧਰਮੀ ਅਤੇ ਗੁਰੂ ਵਾਲੇ ਬਣ ਗਏ। ਜਿੰਨਾ ਚਿਰ ਇਹ ਨਹੀਂ ਸਾਡੇ ਅੰਦਰ ਪ੍ਰਕਾਸ਼ ਹੁੰਦੇ, ਇਹ ਤਾਂ ਹੋਣਗੇ ਜੇ ਗੁਰੂ ਦਾ ਸੰਗ, ਗੁਰੂ ਦਾ ਸਾਥ, ਗੁਰੂ ਦੀ ਬਾਣੀ ਹੋਏਗੀ ਸਾਡੀ ਕੋਲ, ਤੇ ਪੰਜੇ ਸਹਿਜੇ ਸਹਿਜੇ ਅੰਦਰ ਨਿਵਾਸ ਕਰ ਜਾਣਗੇ ਤੇ ਆਪਣੇ ਆਪ ਐਟੋਮੈਟਿਕ ਇਹ ਵਿਕਾਰ, ਇਹ ਚੋਰ ਨੱਠ ਜਾਣਗੇ। ਫਿਰ ਇਹ ਇਹ ਜਿਹੜਾ ਘਰ ਹੈ, ਇਹ ਪਿੰਡ ਹੈ, ਇਹ ਸਦਾ ਵਾਸਤੇ ਵਸ ਜਾਵੇਗਾ। ਅਬਚਲ ਨਗਰੀ ਨਾਨਕ ਦੇਵ। ਤੇ ਮਹਾਰਾਜ ਜੀ ਜਵਾਬ ਦਿੰਦੇ ਹਨ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਸਾਧ ਸੰਗਤ ਜੀ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।